Punjab ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਕੋਲ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਕੀਤਾ ਹੈ। ਇਹ ਸਿਸਟਮ ਪਾਕਿਸਤਾਨ ਦੇ ਨਾਲ ਲੱਗਦੀ ਪੰਜ ਸੌ ਤਰਵੰਜਾ ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਵਜੋਂ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ।
ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ, ਜਿਹਦੇ ਵਿੱਚ ਅਸੀਂ ਬੀਐਸਐਫ ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ।
ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਬਠਿੰਡਾ ਵਿੱਚ ਨਜਾਇਜ਼ ਅਸਲੇ ਦੇ ਨਾਲ ਫਾਇਰਿੰਗ ਕਰਕੇ ਵੀਡੀਓ ਬਣਾਉਣ ਵਾਲਾ ਵਿਅਕਤੀ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ। ਉਸ ਦੇ ਸਾਥੀ ਨੂੰ ਵੀ ਪੁਲਿਸ ਨੇ ਕਾਬੂ ਕਰ ਲਿਆ ਹੈ। ਦੱਸ ਦਈਏ ਕਿ ਪਿਛਲੇ ਦਿਨੀ ਇਸ ਵਿਅਕਤੀ ਵੱਲੋਂ ਨਜਾਇਜ਼ ਅਸਲੇ ਦੇ ਨਾਲ ਫਾਇਰਿੰਗ ਕਰਕੇ ਵੀਡੀਓ ਬਣਾਈ ਅਤੇ ਇਸ ਨੂੰ Social Media ਉੱਤੇ ਪਾ ਦਿੱਤਾ। ਉਸ ਦੇ ਕੋਲੋਂ ਇੱਕ ਪਿਸਤੌਲ ਅਤੇ ਇੱਕ ਜ਼ਿੰਦਾ ਕਾਰਤੂਸ ਵੀ ਬਰਾਮਦ ਕਰ ਲਿਆ ਗਿਆ। ਮਾਮਲਾ ਬਠਿੰਡਾ ਦੇ ਪਿੰਡ ਗੋਨਿਆਣਾ ਦਾ ਹੈ। ਇਸ ਮਾਮਲੇ ਦੀ ਜਾਣਕਾਰੀ ਦਿੰਦਿਆਂ ਡੀਐਸਪੀ ਮਨਜੀਤ ਸਿੰਘ ਨੇ ਦੱਸਿਆ ਕਿ ਜਸਪ੍ਰੀਤ ਸਿੰਘ ਵਾਸੀ ਗੋਨਿਆਣਾ ਖੁਰਦ ਨੇ Social Media ਉੱਤੇ ਅਸਲੇ ਦੇ ਨਾਲ ਫਾਇਰ ਕਰਨ ਦੀ ਵੀਡੀਓ ਪਾਈ ਸੀ, ਜਿਸ ਕਾਰਨ ਭੋਲੇ ਭਾਲੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਸੀ। ਪੁਲਿਸ ਵੱਲੋਂ ਜਾਂਚ ਤੋਂ ਬਾਅਦ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਪੁੱਛਗਿੱਛ ਦੌਰਾਨ ਪਤਾ ਲੱਗਾ ਕਿ ਇਹ ਅਸਲਾ ਉਸਨੇ ਆਪਣੇ ਕਿਸੇ ਹੋਰ ਦੋਸਤ ਦੇ ਕੋਲੋਂ ਲਿਆ ਸੀ। ਪੁਲਿਸ ਨੇ ਉਸ ਦੇ ਦੋਸਤ ਨੂੰ ਵੀ ਮੁਕੱਦਮੇ ਵਿੱਚ ਬਤੌਰ ਦੋਸ਼ੀ ਨਾਮਜ਼ਦ ਕੀਤਾ ਤੇ ਛਾਪਾਮਾਰੀ ਦੌਰਾਨ ਉਸ ਨੂੰ ਵੀ ਕਾਬੂ ਕਰ ਲਿਆ। ਪੁਲਿਸ ਨੇ ਹੁਣ ਇਸ ਮਾਮਲੇ ਨੂੰ ਲੈ ਕੇ ਬਣਦੀ ਕਾ- ਕਾਰਵਾਈ ਕੀਤੀ ਜਾ ਰਹੀ ਹੈ। ਡੀਐਸਪੀ ਮਨਜੀਤ ਸਿੰਘ ਨੇ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਦੱਸਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਸੇ ਤਰ੍ਹਾਂ ਮਿਤੀ ਅਠਾਰਾਂ ਅੱਠ ਪੱਚੀ ਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਮਾੜੇ ਅਨਸਰਾਂ ਦੇ ਵਿਰੁੱਧ ਵਿੱਢੀ ਮੁਹਿੰਮ ਦੇ ਅਧੀਨ ਐਸਐਚਓ ਥਾਣਾ ਨਈਆਂਵਾਲ ਐਸਆਈ ਅਮਰਿੰਦਰ ਸਿੰਘ ਜੀ ਤੇ ਇਹਨਾਂ ਦੇ ਨਾਲ ਪੁਲਿਸ ਪਾਰਟੀ ਇਹਨਾਂ ਨੂੰ ਇੱਕ ਇਤਲਾਹ ਹਾਸਲ ਹੋਈ ਸੀ ਕਿ ਇੱਕ ਨੌਜਵਾਨ ਸੋਸ਼ਲ ਮੀਡੀਆ ਉੱਤੇ ਉਹਦੀ ਜਿਹੜੀ ਫੋਟੋ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਉਹ ਫਾਇਰਿੰਗ ਕਰਦਾ ਦਿ- ਦਿਖਾਈ ਦੇ ਰਿਹਾ ਸੀ, ਜਿਹਦੇ ਕਰਕੇ ਸਮਾਜ ਦੇ ਵਿੱਚ ਤੇ ਆਮ ਭੋਲੇ ਭਾਲੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਹੋ ਗਿਆ ਸੀ। ਜਿਸੇ ਆਧਾਰ ਤੇ ਅਸੀਂ ਉਸ ਨੌਜਵਾਨ ਦੇ ਬਰਖਲਾਫ ਮੁਕੱਦਮਾ ਜੇਰੇ ਧਾਰਾ ਦੋ ਸੌ ਤੇਈ ਬੀਐਨਐਸ ਤੇ ਇੱਕ ਸੌ ਪੱਚੀ ਬੀਐਨਐਸ ਤੇ ਪੱਚੀ ਚੁਰੰਜਾ ਆਰਮਜ਼ ਐਕਟ ਦੇ ਅਧੀਨ ਮੁਕੱਦਮਾ ਦਰਜ ਕਰਕੇ ਉਸ ਨੌਜਵਾਨ, ਜਿਸ ਦਾ ਨਾਮ ਪਤਾ ਜਸਪ੍ਰੀਤ ਸਿੰਘ ਉਰਫ ਜੱਸਾ ਪੁੱਤਰ ਰੂਪ ਸਿੰਘ ਵਾਸੀ ਗੋਨਿਆਣਾ ਖੁਰਦ ਸੀ, ਉਹਨੂੰ ਅਸੀਂ ਗ੍ਰਿਫਤਾਰ ਕੀਤਾ ਸੀ ਤੇ ਉਹਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ, ਕੋਰਟ ਦੇ ਵਿੱਚ ਪੇਸ਼ ਕਰਕੇ ਅਸੀਂ ਉਸ ਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਤੇ ਦੌਰਾਨੇ ਰਿਮਾਂਡ ਉਸ ਦੀ ਪੁੱਛਗਿੱਛ ਤੋਂ, ਜਿਸ ਤੋਂ ਉਹਨੇ ਇਹ ਜਿਹੜਾ ਫਾਇਰਿੰਗ ਕਰਨ ਦੇ ਲਈ ਇਹ ਜਿਹੜਾ ਅਹ, ਹਥਿਆਰ ਲਿਆ ਸੀ, ਤੇ ਉਹਨੇ ਸਾਨੂੰ ਦੱਸਿਆ ਸੀ ਵੀ ਮੈਂ ਇਹ ਹਥਿਆਰ ਉਸ ਨੂੰ ਇੱਕ ਲਖਵੀਰ ਸਿੰਘ ਉਰਫ ਲਖੀਰੋ ਪੁੱਤਰ ਮੇਜਰ ਸਿੰਘ ਵਾਸੀ ਕੋਠੇ ਨੱਥਾ ਸਿੰਘ ਨੇ ਪ੍ਰੋਵਾਈਡ ਕੀਤਾ ਸੀ। ਤੇ ਇਸੇ ਦੌਰਾਨ ਅਸੀਂ ਉਹ ਲਖਵੀਰ ਸਿੰਘ ਲਖੀਰੋ ਨੂੰ ਪੁਲਿਸ ਪਾਰਟੀ ਦੁਆਰਾ ਕਾਬੂ ਕਰਕੇ ਉਸ ਪਾਸੋਂ ਅਸੀਂ ਉਹ ਜਿਸ ਦੇ ਨਾਲ ਜਸਪ੍ਰੀਤ ਸਿੰਘ ਨੇ ਫਾਇਰਿੰਗ ਕੀਤੀ ਸੀ, ਉਹ ਇੱਕ ਬਾਰਾਂ ਬੋਰ ਦਾ ਦੇਸੀ ਕੱਟਾ ਤੇ ਇੱਕ ਜਿੰਦਾ ਰੌਂਦ ਅਸੀਂ ਉਸ ਤੋਂ ਬਰਾਮਦ ਕਰਕੇ ਤੇ ਉਹਨੂੰ ਉਸ ਤੇ ਉਹਨੂੰ ਗ੍ਰਿਫਤਾਰ ਕੀਤਾ ਸੀ ਤੇ ਉਸ ਨੂੰ ਵੀ ਅਸੀਂ ਕੋਰਟ ਦੇ ਵਿੱਚ ਪੇਸ਼ ਕਰਕੇ ਉਹਦੀ ਵੀ ਪੁਲਿਸ ਰਿਮਾਂਡ ਹਾਸਲ ਕਰਕੇ ਉਹਦੀ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਲੈ ਕੇ ਕਿੱਥੋਂ ਆਏ ਸੀ?
ਇਹ ਜਿਹੜਾ ਇਸ ਬਾਰੇ ਅਸੀਂ ਉਹ ਸਾਡੇ ਪੁਲਿਸ ਰਿਮਾਂਡ ਤੇ ਆ ਤੇ ਉਸ ਨੂੰ ਡੂੰਘਾਈ ਤੋਂ ਪੁੱਛਗਿੱਛ ਕਰਕੇ ਵੀ ਜੋ ਵੀ ਉਹਦਾ ਲੈ ਕੇ ਆਉਣ ਦਾ ਸੋਰਸ, ਉਸ ਬਾਰੇ ਪਤਾ ਲਗਾ ਰਹੇ ਹਾਂ।
ਸਰ, ਲਖਵੀਰ ਸਿੰਘ ਕਿਸ ਵਾਸਤੇ ਲਿਆ ਸੀ ਤੇ ਗਾਂਹ ਦੂਸਰੇ ਬੰਦੇ ਨੇ, ਜਸਪ੍ਰੀਤ ਸਿੰਘ ਨੇ ਕਾਹਦੇ ਵਾਸਤੇ ਲਿਆ?
ਇਹ ਦੇਖੋ, ਜਿਹੜਾ ਲਖਵੀਰ ਸਿੰਘ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਆ, ਜਿਹਦੇ ਵਿੱਚੋਂ ਇੱਕ ਤਾਂ ਉਹਦੇ ਤੇ ਕਤਲ ਦਾ ਮੁਕੱਦਮਾ ਦਰਜ ਆ ਤੇ ਇੱਕ ਲ- ਡਾਕਾ ਮਾਰਨ ਦੀ ਤਿਆਰੀ ਦਾ ਮੁਕੱਦਮਾ ਦਰਜ ਆ ਤੇ ਉਹ ਕ੍ਰਿਮੀਨਲ ਮਾਈਂਡਡ ਕਿਸਮ ਦਾ ਉਹ ਵਿਅਕਤੀ ਆ ਤੇ ਉਹ ਤੋਂ ਅਸੀਂ ਡੂੰਘਾਈ ਦੇ ਨਾਲ ਇਸ ਸਾਰੇ ਸੰਬੰਧੀ ਪੁੱਛਗਿੱਛ ਕਰ ਰਹੇ ਹਾਂ। ਇਸੇ ਤਰ੍ਹਾਂ ਮਿਤੀ ਅਠਾਰਾਂ ਅੱਠ ਪੱਚੀ ਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਮਾੜੇ ਅਨਸਰਾਂ ਦੇ ਵਿਰੁੱਧ ਵਿੱਢੀ ਮੁਹਿੰਮ ਦੇ ਅਧੀਨ ਐਸਐਚਓ ਥਾਣਾ ਨਈਆਂਵਾਲ ਐਸਆਈ ਅਮਰਿੰਦਰ ਸਿੰਘ ਜੀ ਤੇ ਇਹਨਾਂ ਦੇ ਨਾਲ ਪੁਲਿਸ ਪਾਰਟੀ ਇਹਨਾਂ ਨੂੰ ਇੱਕ ਇਤਲਾਹ ਹਾਸਲ ਹੋਈ ਸੀ ਕਿ ਇੱਕ ਨੌਜਵਾਨ ਸੋਸ਼ਲ ਮੀਡੀਆ ਉੱਤੇ ਉਹਦੀ ਜਿਹੜੀ ਫੋਟੋ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਉਹ ਫਾਇਰਿੰਗ ਕਰਦਾ ਦਿ- ਦਿਖਾਈ ਦੇ ਰਿਹਾ ਸੀ, ਜਿਹਦੇ ਕਰਕੇ ਸਮਾਜ ਦੇ ਵਿੱਚ ਤੇ ਆਮ ਭੋਲੇ ਭਾਲੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਹੋ ਗਿਆ ਸੀ। ਜਿਸੇ ਆਧਾਰ ਤੇ ਅਸੀਂ ਉਸ ਨੌਜਵਾਨ ਦੇ ਬਰਖਲਾਫ ਮੁਕੱਦਮਾ ਜੇਰੇ ਧਾਰਾ ਦੋ ਸੌ ਤੇਈ ਬੀਐਨਐਸ ਤੇ ਇੱਕ ਸੌ ਪੱਚੀ ਬੀਐਨਐਸ ਤੇ ਪੱਚੀ ਚੁਰੰਜਾ ਆਰਮਜ਼ ਐਕਟ ਦੇ ਅਧੀਨ ਮੁਕੱਦਮਾ ਦਰਜ ਕਰਕੇ ਉਸ ਨੌਜਵਾਨ, ਜਿਸ ਦਾ ਨਾਮ ਪਤਾ ਜਸਪ੍ਰੀਤ ਸਿੰਘ ਉਰਫ ਜੱਸਾ ਪੁੱਤਰ ਰੂਪ ਸਿੰਘ ਵਾਸੀ ਗੋਨਿਆਣਾ ਖੁਰਦ ਸੀ, ਉਹਨੂੰ ਅਸੀਂ ਗ੍ਰਿਫਤਾਰ ਕੀਤਾ ਸੀ ਤੇ ਉਹਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ, ਕੋਰਟ ਦੇ ਵਿੱਚ ਪੇਸ਼ ਕਰਕੇ ਅਸੀਂ ਉਸ ਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਤੇ ਦੌਰਾਨੇ ਰਿਮਾਂਡ ਉਸ ਦੀ ਪੁੱਛਗਿੱਛ ਤੋਂ, ਜਿਸ ਤੋਂ ਉਹਨੇ ਇਹ ਜਿਹੜਾ ਫਾਇਰਿੰਗ ਕਰਨ ਦੇ ਲਈ ਇਹ ਜਿਹੜਾ ਅਹ, ਹਥਿਆਰ ਲਿਆ ਸੀ, ਤੇ ਉਹਨੇ ਸਾਨੂੰ ਦੱਸਿਆ ਸੀ ਵੀ ਮੈਂ ਇਹ ਹਥਿਆਰ ਉਸ ਨੂੰ ਇੱਕ ਲਖਵੀਰ ਸਿੰਘ ਉਰਫ ਲਖੀਰੋ ਪੁੱਤਰ ਮੇਜਰ ਸਿੰਘ ਵਾਸੀ ਕੋਠੇ ਨੱਥਾ ਸਿੰਘ ਨੇ ਪ੍ਰੋਵਾਈਡ ਕੀਤਾ ਸੀ। ਤੇ ਇਸੇ ਦੌਰਾਨ ਅਸੀਂ ਉਹ ਲਖਵੀਰ ਸਿੰਘ ਲਖੀਰੋ ਨੂੰ ਪੁਲਿਸ ਪਾਰਟੀ ਦੁਆਰਾ ਕਾਬੂ ਕਰਕੇ ਉਸ ਪਾਸੋਂ ਅਸੀਂ ਉਹ ਜਿਸ ਦੇ ਨਾਲ ਜਸਪ੍ਰੀਤ ਸਿੰਘ ਨੇ ਫਾਇਰਿੰਗ ਕੀਤੀ ਸੀ, ਉਹ ਇੱਕ ਬਾਰਾਂ ਬੋਰ ਦਾ ਦੇਸੀ ਕੱਟਾ ਤੇ ਇੱਕ ਜਿੰਦਾ ਰੌਂਦ ਅਸੀਂ ਉਸ ਤੋਂ ਬਰਾਮਦ ਕਰਕੇ ਤੇ ਉਹਨੂੰ ਉਸ ਤੇ ਉਹਨੂੰ ਗ੍ਰਿਫਤਾਰ ਕੀਤਾ ਸੀ ਤੇ ਉਸ ਨੂੰ ਵੀ ਅਸੀਂ ਕੋਰਟ ਦੇ ਵਿੱਚ ਪੇਸ਼ ਕਰਕੇ ਉਹਦੀ ਵੀ ਪੁਲਿਸ ਰਿਮਾਂਡ ਹਾਸਲ ਕਰਕੇ ਉਹਦੀ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਲੈ ਕੇ ਕਿੱਥੋਂ ਆਏ ਸੀ?
ਇਹ ਜਿਹੜਾ ਇਸ ਬਾਰੇ ਅਸੀਂ ਉਹ ਸਾਡੇ ਪੁਲਿਸ ਰਿਮਾਂਡ ਤੇ ਆ ਤੇ ਉਸ ਨੂੰ ਡੂੰਘਾਈ ਤੋਂ ਪੁੱਛਗਿੱਛ ਕਰਕੇ ਵੀ ਜੋ ਵੀ ਉਹਦਾ ਲੈ ਕੇ ਆਉਣ ਦਾ ਸੋਰਸ, ਉਸ ਬਾਰੇ ਪਤਾ ਲਗਾ ਰਹੇ ਹਾਂ।
ਸਰ, ਲਖਵੀਰ ਸਿੰਘ ਕਿਸ ਵਾਸਤੇ ਲਿਆ ਸੀ ਤੇ ਗਾਂਹ ਦੂਸਰੇ ਬੰਦੇ ਨੇ, ਜਸਪ੍ਰੀਤ ਸਿੰਘ ਨੇ ਕਾਹਦੇ ਵਾਸਤੇ ਲਿਆ?
ਇਹ ਦੇਖੋ, ਜਿਹੜਾ ਲਖਵੀਰ ਸਿੰਘ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਆ, ਜਿਹਦੇ ਵਿੱਚੋਂ ਇੱਕ ਤਾਂ ਉਹਦੇ ਤੇ ਕਤਲ ਦਾ ਮੁਕੱਦਮਾ ਦਰਜ ਆ ਤੇ ਇੱਕ ਲ- ਡਾਕਾ ਮਾਰਨ ਦੀ ਤਿਆਰੀ ਦਾ ਮੁਕੱਦਮਾ ਦਰਜ ਆ ਤੇ ਉਹ ਕ੍ਰਿਮੀਨਲ ਮਾਈਂਡਡ ਕਿਸਮ ਦਾ ਉਹ ਵਿਅਕਤੀ ਆ ਤੇ ਉਹ ਤੋਂ ਅਸੀਂ ਡੂੰਘਾਈ ਦੇ ਨਾਲ ਇਸ ਸਾਰੇ ਸੰਬੰਧੀ ਪੁੱਛਗਿੱਛ ਕਰ ਰਹੇ ਹਾਂ।